ਫੇਰ ਖਲਾਫਨਾਹੀ ਗਰਜੰਤ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਆ 420 120 ਬੀ ਦੀ ਠੀਕ ਹੈ ਇਹਨਾਂ ਨੇ ਕਾਫੀ 10 12 ਲੋਕਾਂ ਦੀ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਚ ਉਹਨਾਂ ਨੇ ਇਹਨਾਂ ਨੇ ਬਾਹਰ ਭੇਜ ਹੁੰਦਾ ਚਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਠੀਕ ਹੈ ਇਹਦਾ ਅਸੀਂ ਐਲ او ਸੀ ਜਾਰੀ ਕਰਾਇਆ ਸੀ ਇਹਦੇ ਵਿੱਚ ਦੋ ਦੋਸ਼ੀ ਹਨ ਇਹਨੂੰ ਕੋਲਕੱਤਾ ਰਿਪੋਰਟ ਤੇ ਕਾਬੂ ਕੀਤਾ ਗਿਆ ਹੈ ਉਥੋਂ ਲਿਆਂਕੇ ਇਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਅੱਗੇ ਇਹਦੀ ਕੋਸ਼ਿਸ਼ ਕਰਾਂਗੇ ਜਦੋਂ ਅਨ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਤਤੀਸ਼ਾਮਲਾ ਚਲਿਆ ਕੇ ਨਪਟਾਰਾ ਕੀਤਾ ਜਾਏ ਕਿਸ ਨੇ ਕਿਹਨਾਂ ਠੱਗੀ ਮਾਰਦੇ ਸੀ ਇਹ ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਂ ਭੇਜਦਾ ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਾਂਗੇ ਉਹਦਾ 12 ਲੱਖ ਲੱਗੇਗਾ 20 ਲੱਖ ਲੱਗੇਗਾ 10 ਲੱਖ ਲੱਗ ਵਗ ਵਕ ਵਕ ਦਿਖਾਤਾ ਹੈਗੇ ਡਾਕਟਰ ਹੁਣ ਕਿੰਨੇ ਲੱਖ ਦੀ ਤੇ ਬੀ ਵੀ ਬਚ ਚੁੱਕੀ ਹੈ ਲਗਭਗ ਕਰੀਬ ਮੇਰੇ ਪਾਸ 16 ਦਰਖਾਸਤਾਂ ਹੈਗੀਆਂ ਇਹਨਾਂ ਦੇ 16 ਦੇ ਵਿੱਚ ਕਿਸੇ ਦਾ 15 ਲੱਖ ਆ ਕੇ ਦਾ 20 ਲੱਖ ਇਦਾਂ ਕਰੀਬ 1.5 ਕਰੋੜ ਦੇ ਨੇੜਾ ਜਿਹੜੇ ਹੈਗੇ ਉਹ 1.5 ਕਰੋੜ ਹਾਂਜੀ 1.5 ਕਰੋੜ ਦੇ ਨੇੜੇ ਤੇ ਇਹ ਟੋਪਰ ਗੈਂਗ ਹੈ ਕੋਈ ਕਹਿੰਦਾ ਜੀ ਇਹ ਚਾਰ ਪੰਜ ਣੇ ਆ ਜੀ ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ ਉਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਸ ਖੋਲਾ ਹੈ ਜਿਹੜਾ ਮੇਨ ਹੈ ਉਹਦੇ ਐਮ ਡੀ ਹੈ ਨਰਮਲਜੀਤ ਸਿੰਘ ਹੈਗਾ ਜੀ ਇਹ ਕੋਸ ਨੂੰ ਇਹ ਤੁਹਾਨੂੰ ਪਤਾ ਲੱਗਾ ਵੀ ਇਹ ਜਿਹੜੇ ਉੱਥੇ ਅਸੀਂ ਉਹਦਾ ਐਲਓਸੀ ਜਾਰੀ ਕਰਵਾਇਆ ਸੀਗਾ ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਸੀਗਾ ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਸੀਬ ਕਰਕੇ ਲੈ ਗਏ ਆ ਟ੍ਰਾਂਜ਼ੀਟਰ ਰਿਮਾਰਡ ਦੇ ਆ ਫਰਦਰ ਹੁਣ ਅਗਲੀ ਕੀ ਕਰਨੀ ਚਾਲਦੀ ਹੈ ਅਗਲੀ ਹੁਣ ਪੁੱਛਿਸ਼ ਕਰਾਂਗੇ ਇਹਨਾਂ ਤੋਂ ਵੀ ਇਹਨਾਂ ਨਾਲ ਕਿੱਥੋਂ ਕਿੱਥੋਂ ਆ ਕਿੰਨੇ ਕਿੰਨਾ ਪੈਸਾ ਇਹਨਾਂ ਦਾ ਕਿਹੜੇ ਕਿਹੜੇ ਕੌਂਟ ਦੇ ਵਿੱਚ ਗਿਆ ਹੋਰ ਇਹਨਾਂ ਦੇ ਕਿਹੜੇ ਕਿਹੜੇ ਸਾਥੀ ਆ ਤੇ ਕਿੱਥੇ ਕਿੱਥੇ ਉਹ ਲੁਕੇ ਛਿਪੇ ਆ ਕਿਹੜੇ ਕਿਹੜੇ ਕੰਟਰੀ ਵਿੱਚ ਭੇਜ ਦਿੰਦਾ ਇਹ ਚਾਹ ਸਕਦਾ ਸੀ ਇਹਨਾਂ ਨੇ ਕੈਨੇ ਦੇ ਖਿਲਾਫ ਨਾ ਹੀ ਗਰਜਨ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਹੈ 420 120 ਬੀ ਦੀ ਠੀਕ ਹੈ ਇਹਨਾਂ ਨੇ ਕਾਫੀ 10 12 ਲੋਕਾਂ ਦੀ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਚ ਉਹਨਾਂ ਨੇ ਇਹਨਾਂ ਨੇ ਬਾਹਰ ਭੇਜ ਹੁੰਦਾ ਚਾਂਸ ਆ ਦੇ ਕੇ ਠੱਗੀ ਮਾਰੀ ਹੋਈ ਹੈ ਠੀਕ ਹੈ ਇਹਦਾ ਅਸੀਂ ਐਲਓਸੀ ਜਾਰੀ ਕਰਾਇਆ ਸੀ ਇਹਦੇ ਵਿੱਚ ਦੋ ਦੋਸ਼ੀਆਂ ਦਾ ਇਹਨੂੰ ਕੋਲਕੱਤਾ ਰਿਪੋਰਟ ਤੇ ਕਾਬੂ ਕੀਤਾ ਗਿਆ ਹੈ ਉਥੋਂ ਲਿਆਂਕੇ ਇਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਅੱਗੇ ਇਹਦੀ ਕੋਸ਼ਿਸ਼ ਕਰਾਂਗੇ ਜਦੋਂ ਅਨ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਹਮਲੇ ਚਲਾ ਕੇ ਨਪਟਾਰਾ ਕੀਤਾ ਜਾਏ ਕਿਸ ਤਰੀਕੇ ਨਾਲ ਥੱਗੀ ਮਾਰਦੇ ਸੀ ਇਹ ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਂ ਭੇਜਦਾ ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਾਂਗੇ ਉਹਦਾ 12 ਲੱਖ ਲੱਗੇਗਾ 20 ਲੱਖ ਲੱਗੇਗਾ 10 ਲੱਖ ਲੱਗ ਵਕ ਵਕ ਦਿਖਾਤਾ ਹੈਗੇ ਟੋਟਲ ਹੁਣ ਤੱਕ ਕਿੰਨੇ ਲੱਖ ਦੀ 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 ਬਚ ਚੁੱਕੀ ਹੈ ਲਗਭਗ ਕਰੀਬ ਮੇਰੇ ਕੋਲ 16 ਦਰਖਾਸਤਾਂ ਹੈਗੀਆਂ ਇਹਨਾਂ ਦੇ 16 ਦੇ ਵਿੱਚ ਕਿਸੇ ਦਾ 15 ਲੱਖ ਆ ਕੇ ਦਾ 20 ਲੱਖ ਇਦਾਂ ਕਰੀਬ 1.5 ਕਰੋੜ ਦੇ ਨੇੜਾ ਜਿਹੜੇ ਹੈਗੇ ਉਹ 1.5 ਹਾਂਜੀ 1.5 ਕਰੋੜ ਦੇ ਨੇੜੇ ਇਹ ਇਹ ਟੋਟਲ ਗੈਂਗ ਹੈ ਕੋਈ ਕਹਿੰਦਾ ਜੀ ਇਹ 4-5 ਜਣੇ ਹੈ ਜੀ ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ ਉਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਸ ਖੁੱਲਾ ਹੈ ਜਿਹੜਾ ਮੇਨ ਹੈ ਨਾ ਦੇ ਐਮ ਡੀ ਹੈ ਨਰਮਲਜੀਤ ਸਿੰਘ ਹੈਗਾ ਇਹ ਪੂਰਨ ਨੂੰ ਤੁਹਾਨੂੰ ਪਤਾ ਲੱਗਿਆ ਵੀ ਜਿਹੜੇ ਉੱਥੇ ਅਸੀਂ ਉਹਦਾ ਐਲਓਸੀ ਜਾਰੀ ਕਰਵਾਇਆ ਸੀਗਾ ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਸੀਗਾ ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਸੀਬ ਕਰਕੇ ਲੈ ਗਏ ਆ ਟ੍ਰਾਂਜ਼ੀਟਰ ਰਿਮਾਰਡ ਦੇ ਫਰਦਰ ਹੁਣ ਅਗਲੀ ਕੀ ਕਰਨੀ ਚਾਹੀਦੀ ਹੈ ਅਗਲੀ ਹੁਣ ਪੁਸ਼ੀਸ਼ ਕਰਾਂਗੇ ਉਹਨਾਂ ਤੋਂ ਵੀ ਇਹਨਾਂ ਨਾਲ ਕਿੱਥੋਂ ਕਿੱਥੋਂ ਆ ਕਿੰਨੇ-ਕਿੰਨੇ ਪੈਸਾ ਇਹਨਾਂ ਦਾ ਕਿਹੜੇ-ਕਿਹੜੇ ਕੌਮ ਦੇ ਵਿੱਚ ਗਿਆ ਹੋਰ ਇਹਨਾਂ ਦੇ ਕਿਹੜੇ-ਕਿਹੜੇ ਸਾਥੀ ਆ ਤੇ ਕਿੱਥੇ-ਕਿੱਥੇ ਉਹ ਲੁਕੇ ਛਿਪੇ ਆ ਕਿਹੜੇ-ਕਿਹੜੇ ਕੰਟਰੀ ਵਿੱਚ ਭੇਜ ਦਿੰਦਾ ਮੈਂ ਚਾਹ ਸਕਦਾ ਸੀ ਇਹਨ